ਨਾਬਾ ਪ੍ਰੈਸ کلب ਵੱਲੋਂ ਅੱਜ ਨਾਬਾ ਵਿਖੇ ਨਸ਼ਿਆਂ ਦੇ ਮੁੱਦੇ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ ਜਿਸ ਵਿੱਚ ਮੁੱਖ ਬੁਲਾਰੇ ਦੇ ਤੌਰ ਤੇ ਡਾਕਟਰ ਹਰਸ਼ਿੰਦਰ ਕੌਰ ਨੇ ਸ਼ਿਰਕਤ ਕੀਤੀ ਇਸ ਸੈਮੀਨਾਰ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਐਸ ਪੀ ਪਟਿਆਲਾ ਮੁਹੰਮਦ ਸਰਫਰਾਜ ਆਲਮ ਡੀਐਸਪੀ ਨਾਬਾ ਮਨਦੀਪ ਕੌਰ ਐਸਡੀਐਮ ਨਾਬਾ ਇਸਮਤ ਵਿਜੇ ਸਿੰਘ ਨੇ ਸ਼ਿਰਕਤ ਕਰਕੇ ਨਸ਼ਿਆਂ ਦੇ ਗੰਭੀਰ ਮੁੱਦੇ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਸਮਾਗਮ ਦੀ ਸ਼ੁਰੂਆਤ ਮੁੱਖ ਬੁਲਾਰੇ ਡਾਕਟਰ ਹਰਸ਼ਿੰਦਰ ਕੌਰ ਦੇ ਪਾਸ਼ਣ ਤੋਂ ਕੀਤੀ ਗਈ ਜਿਨ੍ਹਾਂ ਪੰਜਾਬ ਅੰਦਰ ਨਸ਼ਿਆਂ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਪ੍ਰੈਸ ਦੇ ਇਸ ਉਪਰਾਲੇ ਦੀ ਸਲਾਗਾ ਕੀਤੀ ریاਸਤੀ ਨਾਬਾ ਪ੍ਰੈਸ ਕਲਬ ਵੱਲੋਂ ਇਸ ਉਪਰਾਲੇ ਨੂੰ ਲੈ ਕੇ ਸ਼ਹਿਰ ਨਿਵਾਸੀ ਕਾਫੀ ਖੁਸ਼ ਨਜ਼ਰ ਆਏ ਸਾਡੀ ਜਿਸਮ ਤੇ ਜਹ ਸਾਡੀ ਰੂਹ ਤੇ ਜਹ ਸਾਡੀ ਕਾ ਤਾਂ ਜਿੱਦ ਵਿੱਚ ਉੱਗ ਲਈ ਹੁੰਦੀ ਆ ਨੇ ਕਿ ਤਾਂ ਨਸੇ ਵਿੱਚ ਕਰਕਣਾ ਹੈ ਨਹੀਂ ਕਦੇ ਨਹੀਂ ਉਸ ਕੋਲ ਸਮਝ ਆਵੇ ਅਭੀ ਦਦ ਨੂੰ ਪਛਾਨੋ ਆਪਾਂ ਨੇ ਆਪਾਂ ਸਾਰੇ ਬਣੋ ਕਿਹੜਾ ਅੱਜ ਦੇ ਦੂਜੇ ਵਿਸ਼ੇ ਨਸ਼ਿਆਂ ਦੇ ਮੁਕਤੀ ਜੋ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ ਕਲੱਬ ਵੱਲੋਂ ਇਸ ਵਿਸ਼ੇ ਦੇ ਉੱਪਰ ਹੀ ਪੰਜਾਬ ਦੇ ਲਗਭਗ ਸਾਡੇ ਜੋ ਮਹਿਮਾਨ ਨੇ ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਨੇ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਤੇ ਜਵਾਬ ਦੇ ਦੇਵੋ ਕਿ ਜਦੋਂ ਅਸੀਂ ਆਵਾਜ਼ ਚੁੱਕਾਂਗੇ ਅਗਲਾ ਹੱਲਾ ਸਾਡੇ ਤੇ ਹੋਣਾ ਹੈ ਕਿ ਤਾਲੇ ਅਸੀਂ ਚਾਹਾਂਗੇ ਤੇ ਉਹ ਪ੍ਰਤੱਖ ਸਬੂਤ ਦੋ ਮੰਨੇਗਾ ਇਹ ਗੱਲ ਨਾਲ ਜੋ ਉਥੇ ਸੰਪੂਰਨ ਹੋਈ ਇੱਕ ਗੱਲ ਤੋਂ ਮੈਂ ਸਖਤ ਇਹ ਕਹਾਂ ਕਿ ਪੰਜਾਬ ਵਿੱਚ ਰੋਲ ਮਾਡਲ ਨਹੀਂ ਬਣੇ ਨਹੀਂ ਕਿਉਂਕਿ ਇਸ ਦੀ ਬਡੇ ਪਾਰਟੀਆਂ ਦੀ ਤਰ੍ਹਾਂ ਦੇ ਅਧੀ ਤੇ ਫਿਰ ਜਾਤ ਪਾਤ ਦੇ ਅਧੀ ਅਸੀਂ ਪਾਟ ਗਏ ਫਿਰ ਵੀ ਹਰ ਪੰਜਾਬੀ ਆਪਣੇ ਆਪ ਵਿੱਚ ਸੰਪੂਰਣ ਹੈ ਅੱਜ ਵੀ ਜੇ ਰੋਲ ਮਾਡਲ ਬਣਨ ਦੀ ਗੱਲ ਹੋਵੇ ਜਦੋਂ ਰੱਤਾ ਮਸਾ ਹੱਲਾ ਬੋਲਿਆ ਜਾਂਦੇ ਪੰਜਾਬ ਦੇ ਕਿਸੇ ਵੀ ਹਿੱਸੇ ਭਾਵੇਂ ਪੰਜਾਬ ਦੀ ਕੋਈ ਧੀ ਹੋਵੇ ਭੈਣ ਹੋਵੇ ਮਾਂ ਹੋਵੇ ਜਾਂ ਕੋਈ ਵੀ ਇੱਥੇ ਪੰਜਾਬੀ ਸੱਜਣ ਹੋਵੇ ਉਹ ਉਸ ਸਮੇਂ ਭੁੱਲ ਜਾਂਦਾ ਹੈ ਕਿ ਇਸ ਪਾਰਟੀ ਦਾ ਤੇ ਕਿਸ ਦੇ ਚਲਾ ਜਾਏ ਆਪਣਾ ਝੰਡਾ ਕਰਾ ਦਿੰਦਾ ਹੈ ਕਿਉਂਕਿ ਉਹਨੂੰ ਆਪਣੇ ਪੰਜਾਬੀ ਪੁਨੇ ਦੀ ਉਹਦੋਂ ਪਤਾ ਹੁੰਦਾ ਹੈ ਪਛਾਣ ਦਾ ਪਤਾ ਹੁੰਦਾ ਹੈ ਤੇ ਪੰਜਾਬ ਤਾਂ ਦੁਨੀਆ ਭਰ ਦੀ ਰੋਲ ਪਾੜਨੇ

ਕਿ ਮੈਂ ਸਾਰਿਆਂ ਦੇ ਲਾਚਣ ਨਾ ਰਹੇ ਪਰ ਕੁਝ ਸਿਆਸੀ ਕੁਝ ਬਿਰੋਕ੍ਰੇਸੀ ਦੇ ਐਮਰਜੈਂਸੀ ਵਿੱਚ ਦੌਰਿਆਂ ਨਾਲ ਦਾਖਲ ਹੋ ਗਏ ਕਿ ਉਹ ਨਸ਼ਾ ਕਰਕੇ ਆਇਆ ਹੈ ਕਾਰਨ ਸੋchnਾ ਚਾਹਉਂ ਕਾਰਨ ਇਹ ਕਿ ਉਸ ਬੱਚੇ ਦਾ ਉਸ ਤੇ ਅਸਰ ਹੈ ਮੈਨੂੰ ਤੇ ਜਾਪਦਾ ਹੈ ਕਿ ਜਿਵੇਂ ਅੱਜ ਦੀ ਇੱਥੇ ਈਟੀਟੀ ਹੈ ਇੱਕ ਮਾਵਾਂ ਦਾ ਵੀ ਇੱਕ ਸਿਸਟਮ ਸ਼ੁਰੂ ਕਰਦੀ ਹੈ ਕਿਉਂਕਿ ਉਹਨਾਂ ਦਾ ਸਿਸਟਮ ਬਹੁਤ ਵਿਗੜ ਚੁੱਕਿਆ ਹੈ ਉਹ ਆਪਣੀਆਂ ਰਾਜ ਨੇ ਤੇ ਬੱਚੇ ਜਿੱਥੇ ਛੱਡੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਉਹਨਾਂ ਨੇ ਉਹ ਵੀ ਕੁਝ ਸਿੱਖਣਾ ਉਹਨਾਂ ਦੀ ਜ਼ੁਬਾਨ ਸਿੱਖਣੀ ਉਹ ਵੀ ਸਾਰਾ ਕੁਝ ਸਿੱਖਣਾ ਤੇ ਪੰਜਾਬ ਵਿੱਚ ਮਨੁੱਖ ਖੁਸ਼ੀ ਕਰ ਚੁੱਕੇ ਉਹਨਾਂ ਦੀਆਂ ਬੇਟੀਆਂ ਪੜ ਰਹੀਆਂ ਨੇ ਅਲੱਗ-ਅਲੱਗ ਸਕੂਲਾਂ 'ਚ ਨੇ ਸਾਰੇ ਬੱਚਾ ਨੇ ਜਿੱਥੇ ਜਿੱਥੇ ਅਲੱਗ-ਅਲੱਗ ਹਿੱਸੇ ਆ ਗਏ ਹਿੱਸੇ ਪਰ ਕਿਸੇ ਗੱਲ ਦਾ ਹੱਲ ਕੱਟਣਾ ਜਿਹੜਾ ਉਹ ਬਹੁਤ ਮੁਸ਼ਕਲ ਵੀ ਔਰ ਬੜਾ ਜ਼ਰੂਰੀ ਵੀ ਹੈ ਮੈਂ ਵਧਾਈ ਦੇਣੀ ਚਾਹਨਾ ਪ੍ਰੈਸ ਕਲੱਬ ਨੂੰ ਕਿ ਉਹਨਾਂ ਨੇ ਇੱਕ ਬਹੁਤ ਨੇਕ ਸੋਚ ਨਾਲ ਇਹ ਪ੍ਰਾਲਾ ਕੀਤਾ ਔਰ ਇਹਦਾ ਸਿੱਟਾ ਵੀ ਜੇਡਾ ਪੋਜ਼ਿਟਿਵ ਨਿਕਲੇਗਾ ਜੋ ਨਸ਼ੇ ਨੇ ਉਹਨਾਂ ਦੇ ਕਾਬੂ ਪਾਉਣ ਵਾਲਿਆਂ ਦੇ ਮਨ ਵਿੱਚ ਖੋਟ ਤੇ ਪੰਜਾਬੀਆਂ ਨੂੰ ਵੇਲਣ ਪੁਨੇ ਦੇ ਵਾਂਗ ਤਕਿਆ ਜਾ ਰਿਹਾ ਪੁੱਤ ਖੋਰੀ ਵਾਂਗ ਤਕਿਆ ਜਾ ਰਿਹਾ ਸੋ ਇਹ ਸ਼ਬਦ ਸਾਨੂੰ ਉਹਨਾਂ ਨੇ ਜਿੱਥੋਂ ਮੈਂ ਸ਼ੁਰੂ ਕਰਨਾ ਚਾਹੁੰਦਾ ਹਾਂ

ਤੋ ਚੇਂਜ ਕੇ ਸਟਾਰਟ ਫਰਮ ਦੀ ਹੋਮ ਗਰੁੱਪ ਸਪੋਰਟਸ ਦਾ ਸਫਰ ਸ਼ੁਰੂ ਹੋਇਆ ਸੀ ਉਹ ਈਜ਼ੀ ਨਹੀਂ ਸੀ ਮੇਰੇ ਲਈ ਮੈਨੂੰ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਸੀ ਜਿਵੇਂ ਮੇਰੇ ਫਾਦਰ ਸੀ ਉਹ ਨਹੀਂ ਚਾਹੁੰਦੇ ਸੀ ਕਿ ਮੈਂ ਸਪੋਰਟਸ ਕਰਾਂ ਔਰ ਘਰ ਦੇ ਵਿੱਚ ਸਪੋਰਟਸ ਦੀਆਂ ਗੱਲਾਂ ਹੋ ਜਾਂ ਪੜ੍ਹਾਈ ਦੀਆਂ ਗੱਲਾਂ ਹੋਣ ਆਪਾਂ ਮੈਨੂੰ ਲੱਗਦਾ ਜ਼ਰੂਰ ਆਪਾਂ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਉਦਾਂ ਦੇ ਬੱਚੇ ਦੇ ਸਕਦੇ ਆ ਜਿਹੜੇ ਕਿ ਬਾਹਰ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਜਿਹੜੀ ਤਰੱਕੀ ਜਿਹੜੀ ਅਸੀਂ ਦਿਖਾ ਸਕੀਏ। ਨਾਬਾ ਦੇ ਨਾਬਾ ਪਲੱਸ ਦਾ ਕਲੱਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਬਾ ਦੇ ਵਿੱਚ ਡਾਇਟ ਜਿਹੜੀ ਸਖ ਸੰਸਥਾ ਹੈ ਵੀ ਇੱਥੇ ਕਰਵਾਇਆ ਗਿਆ ਨਾਬਾ ਦੇ ਵਿੱਚ ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਨਾ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ ਤਿੰਨ ਚੋੜ ਇਹ ਹੈ ਜੀ ਕਿ ਨਸ਼ੇ ਜਿਹੜੇ ਆ ਪੰਜਾਬ ਨਸ਼ਾ ਮੁਕਤ ਹੋ ਸਕਦਾ ਆ ਆਪਾਂ ਸਾਰੇ ਨਸ਼ਾ ਮੁਕਤ ਹੋ ਸਕਦੇ ਆ ਦੁਨੀਆ ਨਸ਼ਾ ਮੁਕਤ ਹੋ ਸਕਦੀ ਆ ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜੀ ਮਦਦ ਕਰ ਸਕਦਾ ਪੋਲਿਟਿਕਲ ਸਮਾਜ ਥੋੜੀ ਮਦਦ ਕਰ ਸਕਦੀ ਹੈ ਜੀ ਇੱਕ ਕਾਨੂੰਨ ਬਣਾਇਆ ਜਾ ਸਕਦਾ ਸਖਤੀ ਕੀਤੀ ਜਾ ਸਕਦੀ ਹੈ ਜਿਲ੍ਹਾਂ ਚ ਬੰਦ ਕੀਤਾ ਜਾ ਸਕਦਾ ਜੀ ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ ਸਰਕਾਰ ਦੇ ਕਿ ਅਸੀਂ ਹਰ ਹਾਲ ਦੇ ਵੀ ਤੁਹਾਡੇ ਨਾਲ ਆ ਪਰ ਕੋਈ ਵੀ ਐਸਾ ਗਲਤ ਅੰਸਰ ਸਾਡੇ ਪਿੰਡ ਸਾਡੇ ਸ਼ਹਿਰ ਚ ਕਿਤੇ ਅਸੀਂ ਆਉਂਗਾ ਦਾ ਅਸੀਂ ਰਾਈਟ ਵੀ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨਲ ਤਰੀਕੇ ਨਾਲ ਉਹਦੀ ਜਾਣਕਾਰੀ ਦਵਾਵਾਂਗੇ ਤਾਂ ਕਿ ਉਹਨੇ ਉੱਥੇ ਕੰਟਰੋਲ ਕੀਤਾ ਜਾ ਸਕੇ ਤਾਂ ਮੇਰਾ ਕਲਮਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ ਨਾਬਾ ਦੇ ਵਿੱਚ ਇਸ ਦੀ ਆਗਾਜ਼ ਕੀਤਾ ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਸ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਅਫਸਰ ਸਾਹਿਬਾਨ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਬੱਚੇ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਪ੍ਰਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ ਘੱਟੋ-ਘੱਟ ਆਪ ਅਸੀਂ ਨਸ਼ਾ ਮੁਕਤ ਹੋ ਕੇ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦੀ ਜਰਾ ਗੰਮੇਸ਼ਾਂ ਬੀਬੀ ਕੋਲੇ ਪਾਸੇ ਵਧੇਗਾ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਕੋਵਿੰਦ ਮਾਨ ਜੀ ਸਾਡਾ ਵੀ ਇਹ ਬਹੁਤ ਵੱਡਾ ਇੱਕ ਧਿਆਨ ਇਸ ਗੱਲ ਤੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਹੈ ਇਹ ਗੁਰੂਆਂ ਪੀਰਾਂ ਫਕੀਰਾਂ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਨਸ਼ਾ ਮੁਕਤ ਹੋਣੀ ਚਾਹੀਦੀ ਹੈ ਉਹਦੇ ਲਈ ਸਾਡੇ ਉੱਪਰ ਲਗਾਤਾਰ ਚੱਲ ਰਿਹਾ ਹੈ ਬਹੁਤੇ ਸਲਾਹਾਂ ਹੀ ਹੋਗੇ ਨੋ ਉਪਰਾਲਾ ਹੈ ਜਿਹੜਾ ਰਿਆਸੇਮ ਨਾਬਾ ਪ੍ਰੈਸਰ ਬੋਲ ਰਿਹਾ ਕੀਤਾ ਜਾ ਰਿਹਾ ਹੈ ਕਿਉਂਕਿ ਜੇਰੀ ਪ੍ਰੈਸ ਹੁੰਦੀ ਹੈ ਉਹ ਡੈਮੋਕ੍ਰੇਸੀ ਲੋਕਤੰਤਰ ਦਾ ਚੌਥਾ ਇਸਤਮਾਲ ਹੁੰਦਾ ਹੈ जो प्रेस बढ़ चढ़ के हिस्सा ले तो मैसेज है और जरा ये मुहिम नस्टे के खिलाफ एबवियसली पॉजिटिव कॉन्ट्रीब्यूशन आएगा क्योंकि प्रेस चाहे तो किसी मैटर चंगे तरह हैंडल भी कर सकती है और अवेयरनेस जरा पार्ट बन रहा है किसी भी मुहिम का वो काफ़ी चंगी तरह किया जा सकता है इस करके मैं बहुत धन्यवाद हूँ नाभा पेश करता है का। ये वो बढ़ चढ़ के इस मुहिम से हिस्सा ले रहे हैं और सोसाइटी इस सोसाइटली नशा तस्कर देखो ये प्रशासन के पुलिस ये लगातार नशा तस्कर के खिलाफ काम कर रही है ये असं उन्होंने यही मैसेज दें कि दे खिलाफ़ सख्त तो सख्त सर्थ कार्रवाई की जाएगी और मैं पब्लिक ने भी थोड़े माध्यम रा अपील करना चाहता है कि इस मुहिम से बढ़ चढ़ के हिस्सा लें और पोलिटिक कॉन्ट्रीब्यूशन करें और अपने जवाब हैं जिले स्टूडेंट्स हैं जिले नौजवान वो अपनी एनर्जी न्यू पोलिटिकल ना कमाते हुए चैनलाइज करें ਕਈ ਲੋਕ ਮਤਲਬ ਅੱਗੇ ਨਹੀਂ ਆਉਂਦੇ ਜਿਹੜੇ ਹੈਗਾ ਨਸ਼ਾ ਟੈਸਟ ਕਰਨ ਦਾ ਵੀ ਸਾਡੀ ਪੁਲਿਸ ਨਹੀਂ ਪਾਉਂਦੀ ਤੇ ਇਹ ਟੇਕਸ ਟਾਈਮ ਉਹ ਵਕਤ ਲੱਗਦਾ ਹੀ ਲੱਗਦਾ ਹੈ ਹਾਂ ਬਸ ਕੁਝ ਰਿਜ਼ਲਟ ਦੇਖੋ ਕਿ ਕਿਸ ਦੇ ਨਾਮ ਹੈ ਉਹ ਚੇ ਚੇ ਨਹੀਂ ਸਾਲ ਵਿੱਚ ਤੇ ਬਾਕੀ ਤੇ ਜੂਨ ਦੇ ਲਾਈ ਜਿਹੜੇ ਐਡਿਕਟ ਨੇ ਉਹਨਾਂ ਵਾਸਤੇ ਕੀ ਆਪਾਂ ਉਹਨਾਂ ਵਾਸਤੇ ਤਾਂ ਅਸੀਂ ਇਹੀ ਅਪੀਲ ਕਰਾਂਗੇ ਜਿਹੜੇ ਐਡਿਕਟ ਹੈ ਇਵਨ ਸੋਸਾਇਟੀ ਨੂੰ ਵੀ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਉਹਨਾਂ ਨੂੰ ਮਤਲਬ ਸਪੋਰਟ ਕਰੇ ਜਿਵੇਂ ਕਿ ਮਤਲਬ ਨਾ ਕੁਝ ਐਡਿਕਟ ਜੋ ਹੈ ਡੀ ਐਡਿਕਸ਼ਨ ਪਾਸੇ ਇਸ ਕਰਕੇ ਇਹ ਮੁਹੀਦਾ ਹੋ ਸਕਦੀ ਹੈ। ਤਾਂ ਥੈਂਕ ਯੂ ਜੀ ਬਾਬ। ਅ ਮੇਰੇ ਹਿਸਾਬ ਨਾਲ ਇਹ ਇੱਕ ਨੀਲ ਪੱਥਰ ਸਾਬਤ ਹੋਣ ਵਾਲਾ ਹੈ ਕਿਉਂਕਿ ਇਹੋ ਜਿਹੀ ਗੱਲ ਜਦੋਂ মিডিਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਂਦਾ ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ। ਜਿਸ ਤਰੀਕੇ ਦੀ ਮਿਲੀ ਭੁਗਤ ਚਲਦੀ ਹੈ ਸਭ ਜਾਣਦੇ। ਪਰ ਜਦੋਂ ਇੱਕ মিডিਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹਨੀ ਆ ਲਗਭਗ 31 ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਕ੍ਰੂਨ ਹੱਤਿਆ ਦੇ ਵਿਰੁੱਧ ਆਵਾਜ਼ ਚੁਕਣੀ ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ ਤੇ ਮੈਂ ਸਲੂਟ ਕਰਦੀ ਆ ਮੀਡੀਆ ਨੂੰ ਕਿ ਮੈਂ 10-11 ਸਾਲ ਇਸੇ ਤਰ੍ਹਾਂ ਲੱਗੀ ਦੀ ਕੋਈ ਫਾਇਦਾ ਨਹੀਂ ਹੋਇਆ ਜਿਸ ਦਿਨ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸ ਦਿਨ ਤਬਦੀਲੀ ਸ਼ੁਰੂ ਹੋਈ ਸੀ ਉਹਦੇ ਵਿੱਚ ਕਾਟ ਵੀ ਆਈ ਹੈ ਕਿ ਦੋ ਲੋਕ ਸਰੇ ਆਮ ਕਹਿੰਦੇ ਸਨ ਹਾਂਜੀ ਮਾਰਦੇ ਆ ਉਹ ਆਵਾਜ਼ ਨਹੀਂ ਕੱਢਦੇ ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਂ ਅਸੀਂ ਸਾਰੇ ਹਾਂ ਉਹਦੇ ਵਿੱਚ ਮੀਡੀਆ ਵੱਲੋਂ ਇਹ ਉਠਣੀ ਆਵਾਜ਼ ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬਣੀ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਭ ਉਹਨਾਂ ਨੂੰ ਨਾ ਉਜਾਗਰ ਕਰਕੇ ਸਭ ਕੋਈ ਪੋਜ਼ਿਟਿਵ ਸਨੇਹਾ ਦਈਏ ਕਿ ਆ ਜੋ ਛੱਡ ਚੁੱਕੇ ਨੇ ਉਹ ਦੇਖੋ ਸਮਾਜ ਚ ਕੀ ਬਣਾ ਚੁੱਕੇ ਨੇ ਥਾਂ ਉਹ ਵਾਕਈ ਤੁਹਾਨੂੰ ਮੈਂ ਦੱਸ ਦੂੰ ਨੀਲ ਪੱਥਰ ਸਾਬਤ ਹੋਵੇਗਾ ਉਹ ਗਵਰਨਰ ਜਿਹੜਾ ਪੰਜਾਬ ਹੁਣੇ ਕਹਿਣ ਵੀ ਨਸ਼ਾ ਬਹੁਤ ਜਾ ਰਿਹਾ ਤਾਂ ਕਿ ਆਪਣਾ ਮੈਸੇਜ ਅੱਗੇ ਤੱਕ ਮੈਂ ਗੱਲ ਕਰਦਾ ਦੇਖੋ ਜਿੱਥੇ ਫਾਈ ਲੈਵਲ ਦਾ ਤਾਂ ਜੇ ਬਾਰਡਰ ਤੇ ਜਾ ਕੇ ਉਹ ਤੋਰੇ ਕਰ ਰਿਹਾ ਦੇਖੋ ਦੇਖੋ ਉਹਨਾਂ ਨੇ ਜੋ ਤੋ ਤਿੰਨ ਗੱਲਾਂ ਮੈਂ ਫਿਰ ਜ਼ਿਕਰ ਕੀਤੀਆਂ ਸੀ ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਪੋਲੀਟੀਕਲ ਜੋ ਨੈਕਸਸ ਹੈ ਜਦ ਤੱਕ ਉਹ ਟੁੱਟੇਗਾ ਨਹੀਂ ਹੋਏਗਾ ਨਹੀਂ ਤਾਂ ਮੈਨੂੰ ਉਹਨਾਂ ਨੇ ਹੀ ਕਿਹਾ ਸੀ ਕੌਰਨ ਸਿੰਘ ਆਂਗਲ ਜੋ ਇੱਕ ਸਾਢੇ ਵੱਲ ਤੋਂ ਕਰਿਓ ਬਾਕੀ ਦੇ ਚਾਰ ਤੁਹਾਡੇ ਵੱਲ ਨੇ ਇਤਸੇ ਕਹਿ ਰਹੇ ਹੋ ਬਿਊਰੋਕ੍ਰੈਟਿਕ ਨਾਲ ਨਾਲ ਇਨਵੋਲਡ ਹੈ ਤਾਂ ਤੁਹਾਡਾ ਹੀ ਅਦੀਨ ਆਂਦੇ ਦੋ ਤੇ ਦੂਸਰੀ ਗੱਲ ਅਹਿਮ ਕਿ ਉਹਨਾਂ ਨੇ ਕਿਹਾ ਤੁਹਾਡੇ ਕੋਲ ਰੋਲ ਮਾਡਲ ਹੈ ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ ਹੈ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਤੁਸੀਂ ਤਾਂ ਰੇਗਿਸਤਾਨ ਚ ਸੁੱਕਦੇ ਹੋਗੇ ਨਾ ਇੱਕ ਇਕੱਲੇ ਪੰਜਾਬੀ ਨੂੰ ਉਹ ਉੱਥੇ ਵੀ ਹਰਾ-ਭਰਾ ਪੰਜਾਬ ਬਣਾ ਦੇਗਾ ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੀ ਵੰਡੇ ਆ ਜਾਤ ਪਾਤ ਦੇ ਆਧਾਰ ਤੇ ਵੀ ਵੰਡੇ ਆ ਫਿਰ ਪੋਲਿਟਿਕ ਨਹੀਂ ਵੰਡ ਦਿੱਤਾ ਸਿਰਫ ਇਹ ਵੰਡ ਬੰਦ ਕਰਦੇ ਪੰਜਾਬ ਦੀ ਰਾਖੀ ਆਪੇ ਆਂ ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲਿਊਸ਼ਨ ਨਹੀਂ ਉਹ ਤਾਂ ਬਿਮਾਰ ਨੇ ਤਾਂ ਮਤਲਬ ਇਹ ਕਿ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਤੇ ਸੋਲਿਊਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ ਜਦੋਂ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ ਦੇਖੋ ਨਾ ਉਹਨਾਂ ਹੀ ਘਰਾਂ ਵਿੱਚੋਂ ਬੇਟੀਆਂ ਤੇ ਬੇਟੇ ਟੌਪ ਤੇ ਨਾ ਸਿਰਫ ਖਿਡਾਰੀ ਬਣਦੇ ਨੇ ਟੌਪ ਤੇ ਤੁਸੀਂ ਦੇਖਦੇ ਹੋਗੇ ਕਿੰਨੇ ਸਪੀ ਬਣਦੇ ਨੇ ਟੌਪ ਤੇ ਬਿਜ਼ਨਸ ਔਮਨ ਸਾਰਾ ਕੁਝ ਬਣ ਰਿਹਾ ਦਾ ਮਤਲਬ ਇਹ ਕਿ ਕੁਝ ਉਹ ਕਾਰਜ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਛਡ ਪਰੇ ਨੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਕਰਦੇ ਵਿੱਚ ਬਣੋ ਤਾਂ ਕਿ ਤੁਸੀਂ ਆਪਣੇ ਬੱਚੇ ਨੂੰ ਜਿਵੇਂ ਦੱਸਿਆ ਕਿ ਸਪੋਰਟਸ ਦੇ ਵੱਲ ਤੋਰਨੀ ਪਰ ਉਹਨਾਂ ਸਾਰਿਆਂ ਚ ਸਭ ਤੋਂ ਅਹਿਮ ਹੈ ਕਿ ਆਪਣੀ ਜ਼ੁਬਾਨ ਤੋਂ ਕੁੱਟਣ ਉਹਨੇ ਕਦੇ ਵੀ ਆਪਣੇ ਇਸ ਸੂਬੇ ਨਾਲ ਟ੍ਰੇਨ ਨਹੀਂ ਕਰ ਸਕਦੇ ਸਾਡੇ ਬੱਚੇ ਪੰਜਾਬੀ ਜ਼ਬਾਨ ਤੋਂ ਟੁੱਟ ਟੁੱਟੇ ਨੇ ਸੱਭਿਆਚਾਰ ਤੋਂ ਟੁੱਟ ਟੁੱਟੇ ਨੇ ਪਰ ਜਣ ਨੂੰ ਕਾਲੇ ਵਿੱਚ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪਣੀ ਧਰਤੀ ਨੂੰ ਪਿਆਰ ਸ਼ੁਰੂ ਹੋਏਗਾ ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲੱਭ ਲੈਣਗੇ ਤਾਂ ਦੀਨ ਵੀ ਉਸੇ ਪਾਸੇ ਸ਼ੁਰੂ ਹੋ ਜਾਏਗੀ ਕਿ ਉਹ ਉਹ ਇਸ ਪਾਸੇ ਵੱਲ ਨਹੀਂ ਜਾਣਗੇ ਪਟਿਆਲਾ ਨਾਪਾ ਪ੍ਰੈਸ ਕਲੱਬ ਨੇ ਜਿਹੜਾ ਇਹ ਪ੍ਰਚਾਰ ਕੀਤਾ ਬਹੁਤ ਵਧੀਆ ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਹੈ ਤੇ ਆਪਣਾ ਸਾਰਿਆਂ ਦਾ ਏਮੋ ਵੀ ਇੱਕ ਹੀ ਆ ਕਿ ਨਸੇ ਤੇ ਢਲ ਪਾਉਣੀ ਤੇ ਜੇ ਆਪਾਂ ਇੱਕੋ ਮੰਚ ਤੇ ਇਕੱਠੇ ਹੋ ਕੇ ਇਸ ਪ੍ਰਾਲੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤਾਂ ਜਰੂਰ ਆਪਾਂ ਨਸੇ ਤੇ ਢਲ ਪਾ ਸਕਾਂਗੇ ਪਰ ਕਿੰਨਾ ਲੱਗਦਾ ਵੀ ਜਿਹੜਾ ਕਿੰਨਾ ਖਤਮ ਆਊਗਾ ਜਿਵੇਂ ਆਪਾਂ ਸਕੂਲਾਂ 'ਚ ਲੈ ਕੇ ਵੇਅਰ ਕਰੀਏ ਬੱਚਿਆਂ ਦੀਆਂ ਹੋ ਰਹਿਣ ਅੱਗੇ ਵੀ ਇਹੋ ਜਿਹਾ ਗਾਇਰ ਨਹੀਂ ਕੀਤਾ ਦੇਖੋ ਮੈਨੂੰ ਲੱਗਦਾ ਜੀ ਇੱਥੇ ਠੱਲ ਜਰੂਰ ਪੈ ਸਕਦੀ ਆ ਜੇ ਆਪਾਂ ਸਰਸਾਣ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤੇ ਇਸ ਬਿਮਾਰੀ ਤੇ ਵੀ ਆਪਾਂ ਜਰੂਰ ਠੱਲ ਪਾ ਸਕਦੇ ਆ ਅਦੀ ਮੈਂ ਹਮੇਸ਼ਾ ਹੀ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਆ ਤਾਂ ਉਹਨਾਂ ਨੂੰ ਕੋਈ ਗੱਲ ਕਹਿੰਨੀ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ ਹਾਂ ਬਸ ਸਾਨੂੰ ਦੱਸਣ ਕਿਹੜੇ ਪਿੰਡ ਤੇ ਕਿਹੜੇ ਮਹੱਲੇ 'ਚ ਕਿਹੜੀ ਜਗ੍ਹਾ ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ ਅਸੀਂ ਉੱਥੇ ਜ਼ਰੂਰ ਕਰ ਰੱਖਾ ਆਪਣਾ ਕੰਟਰੋਲ ਕਰਾਂ ਨਬਾ ਵ્યાਸਤੀ ਪ੍ਰੈਸ ਕਲੱਬ ਵੱਲੋਂ ਜੋ ਪੁਰਾਣਾ ਪਤਾ ਗਿਆ ਬਹੁਤ ਵੱਡੀ ਗੱਲ ਆ ਜਿਹਦੇ ਵਿੱਚ ਪ੍ਰਸ਼ਾਸਨ ਵੀ ਬਣਾਇਆ ਗਿਆ ਨਾ ਨਹੀਂ ਤੇ ਬੜੇ ਵਧੀਆ ਡਾਕਟਰ ਸਮਰਪਤ ਹੋਰ ਨੇ ਸੁਝਾਅਤੇ ਨੇ ਉਹਦੇ ਹਰ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ ਉਹਨੇ ਜਿਹੜਾ ਨਿਚੋੜ ਦਿੱਤਾ ਹੈ ਕਿ ਸਿਸਟਮ ਦੇ ਵਿੱਚ ਤੇ ਨਸੇ ਨੇ ਇੱਕ ਸਿਸਟਮ ਦੀ ਦੇਣ ਉਹਦੇ ਵਿੱਚ ਸਾਰੇ ਸਿਮਨਾ ਸੋ ਜਿੰਨਾ ਚਿਰ ਸਾਰੇ ਰਲ ਕੇ ਇਸ ਕੋਰਡ ਨੂੰ ਜਦੋਂ ਵੱਡਾਂ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸਾਂ ਖੱਪ ਨਹੀਂ ਹੁੰਦੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰਾ ਸਿੰਘ ਦੀ ਨਗਰੀ ਦੇ ਪ੍ਰੈਸ ਕਲੱਬ ਨੇ ਨਾ ਭਾਣੇ ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਔਰ ਬਹੁਤ ਵਧੀਆ ਬੁਲਾ ਰਹੇ ਨੇ ਕੀਤਾ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ ਦਲਦਲੀ 'ਚ ਨੌਜਵਾਨ ਫਸੇ ਨੇ ਚੋਰੀਆਂ ਕਰਦੇ ਨੇ ਨਸ਼ਿਆਂ ਦੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ ਲਾਗੂ ਹੋਣ ਅਫਸਰ ਸਾਹਿਬ ਨੂੰ ਵੀ ਬੇਨਤੀ ਹੈ ਐਮਐਲ ਨੂੰ ਬੇਨਤੀ ਹੈ ਕਿ ਜਿੰਨੇ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਨ ਲੋਕ ਜਿਹਨ ਨਸ਼ਾ ਕਰਦੇ ਉਹਨੂੰ ਤੁਰੰਤ ਰੋਕਿਆ ਜਦੋਂ ਤਾਂ ਜੋ ਕ੍ਰਾਈਮ ਵੀ ਘੱਟ ਹੋਵੇ ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦੇ ਆਂ ਪ੍ਰੈਸ ਕਲੱਬ ਦਾ ਕਿ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਇਹ ਮੈਂ ਸ਼ਾਇਦ ਪੰਜਾਬ 'ਚ ਪਹਿਲਾ ਨਾਪਾ ਸ਼ਹਿਰ ਹੈ ਜਿੰਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ ਪ੍ਰੈਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਪ੍ਰੈਸ ਕਲੱਬ ਨਾਪਾ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਮੈਂ ਪਹਿਲਾਂ ਵੀ ਕਹਿ ਰਿਹਾ ਸੀ ਚਾਰ ਪੀਸ ਬੜੀਆਂ ਇੰਪੋਰਟੈਂਟ ਹੈ ਪ੍ਰੈਸ ਪਬਲਿਕ ਪੁਲਿਸ ਐਂਡ ਪੋਲਿਟਿਸ਼ੀਅਨਸ ਜੇ ਚਾਰੇ ਥਾਂ ਲੈਣ ਕਿ ਨਸ਼ਾ ਕੋਈ ਚੀਜ਼ ਨਹੀਂ ਜੇ ਕਿ ਮੁਕਤ ਨਾ ਹੋ ਸਕੇ ਸਾਰੇ ਅਗਰ ਇਸ ਨੂੰ ਪ੍ਰਾਇੋਰਟੀ ਤੇ ਲੈ ਲੈਣ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ ਮੈਂ ਪ੍ਰੈਸ ਕਲੱਬ ਨੂੰ ਮੁਬਾਰਕਵਾਦ ਵੀ ਦੇਣਾ ਤੇ ਬੇਨਤੀ ਕਰਨਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਭੇ ਨੂੰ ਘਟੋ ਘਟਾ ਪਰਣਾ ਸ਼ੁਰੂ ਕਰੀਂ ਅੱਜ ਜਦੋਂ ਪ੍ਰੈਸ ਕਲੱਬ ਨੇ ਇਹ ਪੁਰਾਣਾ ਕੀਤਾ ਹੈ ਇਹ ਇੱਕ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਹੈ ਇਹਦੇ ਵਿੱਚ ਸਮਾਜ ਜਿਹੜਾ ਸਮਾਜ ਆ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੇਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਵੱਡਾ ਹੜਾ ਆਇਆ ਹੋਇਆ ਇੱਥੇ ਕੋਈ ਪੂਰਾ ਰੋਕ ਲੱਗੂਗੀ ਔਰ ਅਜ ਅਫਸਰ ਸਾਹਿਬਾਨ ਨੇ ਵੀ ਸਾਰੇ ਆਣੇ ਆ ਅਸੀਂ ਅੱਜ ਮਿਸਪਲ ਕਾਉਂਸਲਰ ਸਾਹਿਬਾਨ ਸਾਰੇ ਆਏ ਆ ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਪ੍ਰਾਰਲਾ ਕੀਤਾ ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਮੈਂਕਟਰੀ ਨੌਰਵੇ ਤੋਂ ਆਏ ਆ ਤੇ ਅੱਜ ਇੱਥੇ ਨਾਬਾ ਪ੍ਰੈਸ ਕਲੱਬ ਬਣੀ ਹੋਈ ਜਿਹੜਾ ਇਹ ਇਹ ਪ੍ਰੋਗਰਾਮ ਜਿਹੜਾ ਨਸ਼ਿਆਂ ਦੇ ਸੰਬੰਧੀ ਜਿਹੜਾ ਸੈਮੀਨਾਰ ਹੋਇਆ ਬਹੁਤ ਹੀ ਇੱਕ ਛੋਟਾ ਜੋਗ ਉਪਰਾਲਾ ਆਇਆ ਇਹ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਰ ਘੜ ਪੁੱਟ ਜਾਏਗੇ ਹਰੇਕ ਘਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਇੱਕ ਨਾ ਇੱਕ ਬੰਦਾ ਕੋਈ ਨਾ ਕੋਈ ਨਸ਼ੇ ਤੋਂ ਪਿਛੇ ਵੀ ਕਿਤੋਂ ਦੇ ਛੋਟੇ ਤੋਂ ਛੋਟੇ ਵੱਡੇ ਤੋਂ ਵੱਡੇ ਨਸ਼ੇ ਤੋਂ ਦਰਾਸਤ ਹੋ ਗਏ। ਫਰਸ ਐਕਚੁਅਲੀ ਜਿਹੜਾ ਛੋਟਾ ਬਹੁਤ ਵਧੀਆ ਉਪਰਾਲਾ ਆਇਆ ਪ੍ਰੈਸ ਕਲੱਬ ਦਾ ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ ਨਾਲ ਜੋ ਨਸਿਆਂ ਤੋਂ ਜਿਹੜੇ ਗ੍ਰਸਤ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਤਾਂ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ ਤਾਂ ਕਿ ਤੇ ਜਾ ਕੇ ਉਹ 3 ਕੇ ਜਿਹੜਾ ਹੈ ਰਿਕਾਰਡ ਹੈ ਉਹ ਖੜਾ ਸਿੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ ਤੋਂ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ ਬਾਹਰ ਨਸ਼ਾ ਹੈ ਵੀ ਹੈ ਪਰ ਉਸ ਨੂੰ ਇਹਨੇ ਵੱਡੇ ਪੱਧਰ ਤੇ ਹਾਈਲਾਈਟ ਕਰਨ ਦੀ بجائے ਉਹਦਾ ਸੋਲੂਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਉਹ ਉਹ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦਾ ਬੜੇ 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 ਜਿਹੜੇ ਉੱਥੇ 올ਡ এজ ਹੋਮ ਨੇਗੇ ਉੱਥੇ ਜਿਹੜੇ ਬਜ਼ੁਰਗ ਨੇ ਜੋ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ ਉਹ ਉੱਥੇ ਰਹਿੰਦੇ ਨੇ ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ ਲੈਕਚਰ ਦੇ ਵਿੱਚ ਕਹਿ ਰਹੇ ਸੀ ਕਿ ਵੀ ਇੱਥੇ ਜਿਹੜੀ ਸਾਡਾ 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 ਸਮਾਜ ਹੈ ਨਾ ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਆਗੇ ਆਪਾਂ ਦੇਖਦੇ ਆਂਗੇ ਕੋਈ ਕੋਈ ਸ਼ਰਾਬੀ ਆ ਕੋਈ ਵੀ ਆ ਜੇ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਉਹ ਨਸ਼ਾ ਕਰ ਰਿਹਾ ਸੀ ਉਹਨਾਂ ਉਹ ਉਹਨੇ ਵੀਡੀਓ ਬਣਾ ਕੇ ਆਸੀ ਵਾਇਰਲ ਕਰ ਦਿਆ ਸਕੂਲ ਖੜੇ ਉਹਨੂੰ ਦੇਖੀ ਜਾਂਦੇ ਆ ਇਵਨ ਕਿ ਉਹਨੂੰ ਚੱਕਣ ਦੀ ਬਜਾਏ ਜਾਂਦੀ ਹੈ ਹੈਲਪ ਕਰਨ ਦੀ ਬਜਾਏ ਅਸੀਂ ਉਹ ਤਾਂ ਫਨ ਕਰ ਰਹੇ ਆ ਨਾ ਉਹ ਸਾਡਾ ਸਮਾਜ ਬਹੁਤ ਜ਼ਰੂਰੀ ਆ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਦਾ ਵੀ ਚੀਜ਼ਾ ਹੈਲਪ ਕਰੇ ਸਾਡੀਆਂ ਫੈਮਲੀਆਂ ਨੂੰ ਤੁਹਾਡਾ ਆਮ ਜਿਹੜਾ ਹੈਲਪ ਕਰੇ ਤਾਂ ਹੀ ਅਸੀਂ ਮਤਲਬ ਕਿ ਇੰਪੋਰਟ ਤੋਂ ਸਾਡਾ ਜਿਹੜਾ ਹੈਗਾ ਸ਼ੁਟਕਾਰਾ ਹੋ ਸਕਦਾ